ਸਰ, ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਵੀ ਜਿਵੇਂ ਕਿ ਬੱਤੀ ਰਾਤ ਆ ਗਈ ਤੇ ਮੈਂ ਰਾਤ ਹੀ ਕੱਦੂ ਕਰ ਲੈਣਾ ਆ। ਨਹੀਂ ਸਰ, ਸਾਨੂੰ ਗਰਮੀ ਨਹੀਂ ਲੱਗਦੀ। ਹੁਸਨ ਜਿਹਾ ਹੋ ਜਾਂਦਾ ਕਿ ਆਪਾਂ ਨੂੰ ਮਤਲਬ ਪੈਲੀ ਦੇ ਵਿੱਚ ਜਾ ਕੇ ਬੜਾ ਮਨ ਜਿਹਾ ਮਹਿਸੂਸ ਹੁੰਦਾ ਆ ਕਿ ਆਪਣੀ ਖੁਦ ਖੇਤੀ ਕਰਨ ਡਏ ਆ। ਏਸੀ ਵਾਲੀਆਂ ਤਾਂ ਬੇਕਾਰ ਹੀ ਆ, ਉਹ ਤਾਂ ਗਿੱਟੇ ਗੋਡਿਆਂ ਤੋਂ ਵੀ ਰਹਿ ਜਾਂਦੀਆਂ। ਮੇਰੇ ਕੋਲ ਖੁਦ ਦੇ 10 ਏਕੜ ਆ, 10 ਕਿੱਲਿਆਂ ਦੀ ਹੈਗੀ ਆ, 10 ਕਿੱਲਿਆਂ ਦੀ ਮਤਲਬ ਆਪਾਂ ਖੇਤੀ ਕਰਦੇ ਆ। 10 ਕਿੱਲਿਆਂ ਦੇ ਵਿੱਚ ਕਿੱਲਾ ਪੱਠਿਆਂ ਲਈ ਰੱਖੀਦਾ, 9 9.5 ਕਿੱਲੇ ਝੋਨਾ ਲਾ ਲਈਦਾ। ਮੇਰੇ ਫਾਦਰ ਸਾਹਿਬ ਥੋੜ੍ਹੇ ਬਜ਼ੁਰਗ ਸੀ, ਮੈਂ ਕਿਹਾ ਨਹੀਂ, ਹੁਣ ਮੈਂ ਤੁਸੀਂ ਰਿਟਾਇਰਮੈਂਟ ਲੈ ਲਓ, ਹੁਣ ਮੈਂ ਸਾਰਾ ਕੰਮ ਆਪੇ ਕਰਨਾ ਜੋ ਵੀ ਕਰਨਾ ਹੈਗਾ, ਖੇਤੀ ਤੋਂ, ਟਰੈਕਟਰ ਤੋਂ ਲੈ ਕੇ ਘਰ ਦੇ ਕੰਮਾਂ ਤੋਂ, ਡੰਗਰਾਂ ਤੋਂ ਲੈ ਕੇ ਡੰਗਰ ਚੋਣ ਤੱਕ, ਦੁੱਧ ਡੇਅਰੀ 'ਤੇ ਪਾਉਣ ਤੱਕ ਅਤੇ ਪੈਲੀ ਵਾਹੁਣ ਅਤੇ ਬੀਜਣ ਤੱਕ, ਮੰਡੀ ਕਰਨ ਤੱਕ, ਖੁਦ ਮੈਂ ਸਾਰੇ ਕੰਮ ਆਪੇ ਕਰਦੀ। ਵਿਆਹ ਦਾ ਸ਼ੌਂਕ ਹੀ ਨਹੀਂ, ਮੈਂ ਵਿਆਹ ਕਰਾਇਆ ਹੀ ਨਹੀਂ। ਮੈਨੂੰ ਖੇਤੀ ਦੇ ਨਾਲ ਪਿਆਰ ਸੀ ਅਤੇ ਜ਼ਿਆਦਾ ਮੈਨੂੰ ਸ਼ੌਂਕ ਹੀ ਨਹੀਂ ਪੋਲੀਟਿਕਸ ਦੇ ਵਿੱਚ। ਇਸ ਤਰ੍ਹਾਂ ਕਰਕੇ ਮੈਂ ਕਿਹਾ ਨਹੀਂ, ਵਿਆਹ ਨਹੀਂ ਕਰਾਉਣਾ, ਮੈਂ ਘਰ ਦੇ ਕੰਮ ਕਰਨੇ। ਉਸ ਤਰ੍ਹਾਂ ਮੈਂ ਕਹਿੰਦਾ ਰੋਅਬ ਨਹੀਂ ਪਾਉਣਾ, ਮੈਂ ਆਪ ਖੁਦ ਰੋਅਬ ਪਾਉਣਾ। ਮੈਨੂੰ ਕੋਈ ਦਿੱਕਤ ਨਹੀਂ ਆਉਂਦੀ, 20 ਮਿੰਟ ਦੇ ਵਿੱਚ ਮੈਂ ਕਿੱਲਾ ਵਾਹ ਲੈਂਦੀ ਹਾਂ, 20 ਮਿੰਟਾਂ ਦੇ ਵਿੱਚ।
ਜੀ, ਅਕਸਰ ਅਸੀਂ ਦੇਖੀਦਾ ਕਿ ਜਦੋਂ ਵੀ ਕਿਸਾਨ ਜੋ ਆਪਣੀ ਲੇਬਰ ਦੇ ਉੱਤੇ ਜ਼ਿਆਦਾਤਰ ਡਿਪੈਂਡ ਹੁੰਦੇ ਨੇ, ਤਾਂ ਤੁਸੀਂ ਕਿਸ ਤਰੀਕੇ ਨਾਲ ਹੈਂਡਲ ਕਰਦੇ ਹੋ ਸਾਰਾ, ਕਿਵੇਂ ਜੋ ਤੁਸੀਂ, ਕਿਉਂਕਿ ਬੜਾ ਔਖਾ ਕੰਮ ਹੁੰਦਾ ਕਿ ਕੱਦੂ ਕਰਨਾ, ਪੈਲੀ ਵਾਹੁਣੀ, ਝੋਨਾ ਲਾਉਣਾ, ਫਿਰ ਇਸ ਤੋਂ ਬਾਅਦ ਕਟਾਈ ਵੀ ਹੋਣੀ ਆ, ਮੰਡੀਕਰਨ ਵੀ ਹੋਣਾ, ਤਾਂ ਕਿਵੇਂ ਸਾਰਾ ਚੀਜ਼ ਕਿਵੇਂ ਹੈਂਡਲ ਕਰਦੇ ਹੋ?
ਸਰ, ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਵੀ ਜਿਵੇਂ ਕਿ ਬੱਤੀ ਰਾਤ ਆ ਗਈ ਤੇ ਮੈਂ ਰਾਤ ਹੀ ਕੱਦੂ ਕਰ ਲੈਣਾ ਆ, ਅਤੇ ਜਿਵੇਂ ਜਦੋਂ ਵੀ ਮਤਲਬ ਬੱਤੀ ਆਈ ਉਦੋਂ ਕੱਦੂ ਕਰ ਲੈਣਾ, ਪੈਲੀ ਵਾਹ ਕੇ ਕੱਦੂ ਬਣਾ ਕੇ ਫਿਰ ਅਸੀਂ ਸਾਰੇ ਆਪਣੀ ਫੈਮਿਲੀ ਆ ਪਨੀਰੀ ਪੁੱਟ ਕੇ ਫਿਰ ਅਸੀਂ ਝੋਨਾ ਲਾਉਣਾ ਸ਼ੁਰੂ ਕਰ ਦੇਣਾ ਆ। ਫਿਰ ਜਦੋਂ ਇਹ ਕੱਦੂ ਸਾਡਾ ਕਿੱਲਾ ਲੱਗ ਗਿਆ ਤੇ ਫਿਰ ਅਸੀਂ ਅਗਲੇ ਕਿੱਲੇ ਦੀ ਵਾਰੀ ਦੇ ਵਿੱਚ ਆ ਜਾਣਾ ਆ, ਫਿਰ ਅਸੀਂ ਅਗਲੇ ਕਿੱਲੇ ਵਿੱਚ ਝੋਨਾ ਲਾਉਣ ਚੱਲ ਜਾਣਾ ਆ। ਪਨੀਰੀ ਪੁੱਟ ਕੇ ਸ਼ਾਮਾਂ ਨੂੰ ਰੱਖ ਲੈਣੀ ਆ, ਸਵੇਰੇ ਟਾਈਮ 'ਤੇ ਝੋਨਾ ਲਾਉਣਾ ਆ। ਅਤੇ ਜੇ ਸਾਡਾ ਪਤਾ ਲੱਗਿਆ ਕਿ ਸਾਨੂੰ ਕੱਦੂ ਕਰਨ ਵਾਲਾ ਆ, ਫਿਰ ਅਸੀਂ ਟਰੈਕਟਰ ਲੈ ਕੇ ਨਾਲ ਹੀ ਚੱਲ ਜਾਣਾ ਅਤੇ ਨਾਲ ਹੀ ਅਸੀਂ ਕੱਦੂ ਕਰ ਲੈਣਾ।
ਅਕਸਰ ਵੇਖੀਦਾ ਕਿ ਜਿਹੜੀ ਮਹਿਲਾਵਾਂ ਹੁੰਦੀਆਂ ਨੇ, ਬੀਬੀਆਂ ਭੈਣਾਂ ਹੁੰਦੀਆਂ ਨੇ, ਤਾਂ ਉਹ ਏਸੀ ਤੋਂ ਬਾਹਰ ਨਹੀਂ ਆਉਂਦੀਆਂ, ਤਾਂ ਤੁਸੀਂ ਕਿਸ ਤਰੀਕੇ ਨਾਲ ਫਿਰ, ਕਿਉਂਕਿ ਬਤੌਰ ਮਹਿਲਾ ਹੋਣ ਦੇ ਨਾਤੇ ਵੀ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਖੇਤੀ ਕਰ ਰਹੇ ਹੋ, ਕੱਦੂ ਵੀ ਵਾਹਿਆ, ਪੈਲੀ ਦੇ ਵਿੱਚੋਂ ਇਸ ਵਕਤ ਵੀ, ਤਾਂ ਗਰਮੀ ਨਹੀਂ ਲੱਗਦੀ?
ਨਹੀਂ ਸਰ, ਸਾਨੂੰ ਗਰਮੀ ਨਹੀਂ ਲੱਗਦੀ। ਹੁਸਨ ਜਿਹਾ ਹੋ ਜਾਂਦਾ ਕਿ ਆਪਾਂ ਨੂੰ ਮਤਲਬ ਪੈਲੀ ਦੇ ਵਿੱਚ ਜਾ ਕੇ ਬੜਾ ਮਨ ਜਿਹਾ ਮਹਿਸੂਸ ਹੁੰਦਾ ਆ ਕਿ ਆਪਣੀ ਖੁਦ ਖੇਤੀ ਕਰਨ ਡਏ ਆ। ਏਸੀ ਵਾਲੀਆਂ ਤਾਂ ਬੇਕਾਰ ਹੀ ਆ, ਉਹ ਤਾਂ ਗਿੱਟੇ ਗੋਡਿਆਂ ਤੋਂ ਵੀ ਰਹਿ ਜਾਂਦੀਆਂ।
ਨਹੀਂ, ਤੁਹਾਡੇ ਸਾਹਮਣੇ ਹੀ ਆ, ਪੂਰੀ ਮਿਹਨਤ ਕਰੀਦੀ ਆ, ਗਰਮੀ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਵੈਸੇ ਸਾਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੂੰਹ ਪੂੰਝਣ ਦੇ ਨਾਲ ਸਾਡੀਆਂ ਗੱਲ੍ਹਾਂ ਲਾਲ ਹੁੰਦੀਆਂ।
ਤਾਂ ਖਾਸ ਤੌਰ ਦੇ ਉੱਤੇ ਕਿੰਨੇ ਕਿੱਲਿਆਂ 'ਚ ਜਿਹੜੀ ਖੇਤੀ ਤੁਸੀਂ ਕਰਦੇ ਹੋ ਆਪ?
ਮੇਰੇ ਕੋਲ ਖੁਦ ਦੇ 10 ਏਕੜ ਆ, 10 ਕਿੱਲਿਆਂ ਦੀ ਹੈਗੀ ਆ, 10 ਕਿੱਲਿਆਂ ਦੀ ਮਤਲਬ ਆਪਾਂ ਖੇਤੀ ਕਰਦੇ ਆ। 10 ਕਿੱਲਿਆਂ ਦੇ ਵਿੱਚ ਕਿੱਲਾ ਪੱਠਿਆਂ ਲਈ ਰੱਖੀਦਾ, 9 9.5 ਕਿੱਲੇ ਝੋਨਾ ਲਾ ਲਈਦਾ, 9 ਕਿੱਲੇ ਵੀ ਲਾ ਲਈਦਾ ਤੇ 8 ਵੀ ਲਾ ਲਈਦਾ ਆ। ਪੱਠੇ ਵੀ ਰੱਖੇ ਆ, ਡੰਗਰ ਵੀ ਰੱਖੇ ਆ, ਡੰਗਰਾਂ ਨੂੰ ਪੱਠੇ ਪਾਈਦੇ ਆ। ਤੇ
ਰਾਜਵਿੰਦਰ ਜੀ, ਜੇਕਰ ਅਸੀਂ ਗੱਲ ਕਰੀਏ ਪਿੰਡ ਦੇ ਵਿੱਚ ਅਕਸਰ ਤੁਸੀਂ ਰਾਜੀ ਨਾਂ ਤੋਂ ਜਾਣੇ ਜਾਂਦੇ ਜੇ, ਕਾਫੀ ਜੋ ਤੁਹਾਨੂੰ ਇੱਕ ਪਿਆਰ ਪਿੰਡ ਵਾਸੀਆਂ ਵੱਲੋਂ ਵੀ ਮਿਲਦਾ, ਤਾਂ ਇਸ ਚੀਜ਼ ਦੀ ਸ਼ੁਰੂਆਤ ਕਿੱਦਾਂ ਹੋਈ, ਕਿੱਦਾਂ ਤੁਸੀਂ ਇਹ ਖੇਤੀ ਦੇ ਨਾਲ ਜੁੜੇ?
ਸ਼ੁਰੂਆਤ ਹਾਲਾਤ ਹੀ ਇਹੋ ਜਿਹੇ ਥੋੜ੍ਹੇ ਜਿਹੇ, ਤੇ ਫਿਰ ਮੈਨੂੰ ਖੁਦ ਖੇਤੀ ਦੇ ਨਾਲ ਤੇ ਮੋਹ ਹੋ ਗਿਆ। ਫਿਰ ਮੈਂ ਕਿਹਾ ਨਹੀਂ, ਹੁਣ ਮੈਂ ਆਪੇ ਕਰਨੀ ਖੇਤੀ। ਫਿਰ ਮੇਰੇ ਫਾਦਰ ਸਾਹਿਬ ਥੋੜ੍ਹੇ ਬਜ਼ੁਰਗ ਸੀ, ਮੈਂ ਕਿਹਾ ਨਹੀਂ, ਹੁਣ ਮੈਂ ਤੁਸੀਂ ਰਿਟਾਇਰਮੈਂਟ ਲੈ ਲਓ, ਹੁਣ ਮੈਂ ਸਾਰਾ ਕੰਮ ਆਪੇ ਕਰਨਾ ਜੋ ਵੀ ਕਰਦਾ ਹੈਗਾ। ਖੇਤੀ ਤੋਂ, ਟਰੈਕਟਰ ਤੋਂ ਲੈ ਕੇ ਘਰ ਦੇ ਕੰਮਾਂ ਤੋਂ, ਡੰਗਰਾਂ ਤੋਂ ਲੈ ਕੇ ਡੰਗਰ ਚੋਣ ਤੱਕ, ਦੁੱਧ ਡੇਅਰੀ 'ਤੇ ਪਾਉਣ ਤੱਕ ਤੇ ਪੈਲੀ ਵਾਹੁਣ ਤੇ ਬੀਜਣ ਤੱਕ, ਮੰਡੀ ਕਰਨ ਤੱਕ, ਖੁਦ ਮੈਂ ਸਾਰੇ ਕੰਮ ਆਪੇ ਕਰਦੀ।
ਤੇ ਕੋਈ ਦਿੱਕਤ ਨਹੀਂ ਆਉਂਦੀ? ਕਿਉਂਕਿ ਜਿਹੜੇ ਕੰਮ ਅਕਸਰ ਸਾਡੇ ਜਿਹੜੇ ਸਮਾਜ ਦੇ ਵਿੱਚ ਵੀ ਕਿਹਾ ਜਾਂਦਾ ਕਿ ਮਹਿਲਾਵਾਂ ਉਹ ਕੰਮ ਨਹੀਂ ਕਰ ਸਕਦੀਆਂ ਜੋ ਕੰਮ ਬੰਦੇ ਕਰ ਸਕਦੇ।
ਉਹ ਗਲਤ ਗੱਲ, ਲੋਕਾਂ ਦੀ ਸੋਚ ਗਲਤ ਆ। 50% ਆਪਾਂ ਸਰਕਾਰਾਂ ਤੋਂ ਕੋਟਾ ਮੰਗਦੇ ਕਿ 50% ਨੂੰ ਕੋਟਾ ਚਾਹੀਦਾ ਹਰ ਇਲੈਕਸ਼ਨ 'ਚ, ਨੌਕਰੀਆਂ ਵਿੱਚ, ਤੇ ਇਹਦੇ ਵਿੱਚ ਆਪਾਂ 50% ਦੇ ਵਿੱਚ ਕੰਮ ਨਹੀਂ ਨਾਲ ਕਰ ਸਕਦੇ ਵੀ। ਕੰਮ ਵੀ ਜ਼ਿਆਦਾ ਜ਼ਰੂਰੀ ਆ, ਘਰ ਦਾ, ਖੇਤੀ ਦਾ ਸਾਰਾ ਜ਼ਰੂਰੀ ਆ, ਕਿਉਂਕਿ ਮਜ਼ਦੂਰੀ ਇੰਨੀ ਕੁ ਵੱਧ ਗਈ ਆ ਤੇ ਮਹਿੰਗਾਈ ਵੀ ਇੰਨੀ ਕੁ ਹੋ ਗਈ ਆ ਕਿ ਖੁਦ ਨੂੰ ਹੀ ਕਰਨਾ ਪੈਂਦਾ, ਤੇ ਕਰਕੇ ਆਪਣਾ ਟਾਈਮ ਪਾਸ ਹੁੰਦਾ ਵਧੀਆ ਤਰੀਕੇ ਦੇ ਨਾਲ।
ਤਾਂ ਕੋਈ ਦਿੱਕਤਾਂ ਆਉਂਦੀਆਂ ਹੁਣ? ਕਿਉਂਕਿ ਜਿਸ ਤਰੀਕੇ ਨਾਲ ਮੰਡੀਕਰਨ ਆ, ਮੰਡੀਕਰਨ ਦੇ ਵਿੱਚ ਵੀ ਕਾਫੀ ਲੰਬੀਆਂ ਲਾਈਨਾਂ ਜੋ ਜੱਟਾਂ ਦੀਆਂ ਲੱਗੀਆਂ ਹੁੰਦੀਆਂ ਨੇ ਟਰੈਕਟਰ ਟਰਾਲੀਆਂ ਦੀਆਂ, ਤਾਂ ਤੁਸੀਂ ਉੱਥੇ ਜਾ ਕੇ ਫਿਰ ਕਿਸ ਤਰੀਕੇ ਨਾਲ, ਕਿਉਂਕਿ ਕਾਫੀ ਔਖਾ ਨਹੀਂ ਹੁੰਦਾ?
ਨਹੀਂ ਔਖਾ ਹੁੰਦਾ। ਟਰਾਲੀ ਟਰੈਕਟਰ ਅਸੀਂ ਜਿਵੇਂ ਕਿ ਰਾਤ ਤੁਰ ਪੈਣਾ, ਜਦੋਂ ਟਰਾਲੀ ਭਰੀ ਅਸੀਂ ਉਸ ਵੇਲੇ ਤੁਰ ਪੈਣਾ, ਤੇ ਦਿਨ ਨੂੰ 11-12 ਵਜੇ ਬੋਲੀ ਹੁੰਦੀ ਆ। ਬੋਲੀ ਕਰਨ ਦੇ ਨਾਲ ਹੀ ਅਸੀਂ ਆੜ੍ਹਤੀਏ ਨੂੰ ਕਹਿੰਦੇ ਕਿ ਸਾਡਾ ਤੋਲ ਲਾ ਦਿਓ। ਤੋਲ ਲਾ ਕੇ ਤੇ ਅਸੀਂ ਸ਼ਾਮਾਂ ਤੱਕ ਘਰੇ ਵਾਪਸ ਆ ਜਾਂਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ ਵੀ।
ਅਕਸਰ ਰਾਜੀ ਵੇਖਣ ਨੂੰ ਮਿਲਦਾ ਕਿ ਖਾਸ ਜੱਟ ਪਰਿਵਾਰ ਦੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਬੀਬੀਆਂ ਭੈਣਾਂ ਦਾ, ਕੁੜੀਆਂ ਦਾ ਖਾਸ ਕਰਕੇ ਵਿਆਹ ਕਰਕੇ ਟਾਈਮ ਸਿਰ ਤਾਂ ਉਹਨਾਂ ਨੂੰ ਘਰਾਂ ਦੇ ਵਿੱਚ ਤੋਰ ਦਿੰਦੇ ਨੇ ਆਪੋ ਆਪਣੇ ਜੋ ਸਹੁਰੇ ਘਰ। ਤਾਂ ਤੁਸੀਂ ਮਤਲਬ ਵਿਆਹ ਨਹੀਂ ਕਰਾਇਆ ਜਾਂ ਮਤਲਬ ਹਜੇ?
ਮੈਨੂੰ ਵਿਆਹ ਦਾ ਸ਼ੌਂਕ ਹੀ ਨਹੀਂ, ਮੈਂ ਵਿਆਹ ਕਰਾਇਆ ਹੀ ਨਹੀਂ ਆ। ਮੈਨੂੰ ਖੇਤੀ ਦੇ ਨਾਲ ਪਿਆਰ ਸੀ ਤੇ ਜ਼ਿਆਦਾ ਮੈਨੂੰ ਸ਼ੌਂਕ ਹੀ ਨਹੀਂ ਪੋਲੀਟਿਕਸ ਦੇ ਵਿੱਚ। ਇਸ ਤਰ੍ਹਾਂ ਕਰਕੇ ਮੈਂ ਕਿਹਾ ਨਹੀਂ, ਵਿਆਹ ਨਹੀਂ ਕਰਾਉਣਾ, ਮੈਂ ਘਰ ਦੇ ਕੰਮ ਕਰਨੇ। ਉਸ ਤਰ੍ਹਾਂ ਮੈਂ ਕਹਿੰਦਾ ਰੋਅਬ ਨਹੀਂ ਪਾਉਣਾ, ਮੈਂ ਆਪ ਖੁਦ ਰੋਅਬ ਪਾਉਣਾ।
ਮਤਲਬ ਪੋਲੀਟੀਕਲ ਲਾਈਨ ਦੇ ਵਿੱਚ ਜਾਣ ਦੀ ਵੀ ਇੱਛਾ ਹੈਗੀ?
ਹਾਂਜੀ, ਇੱਛਾ ਹੈਗੀ ਆ ਪੂਰੀ ਪੂਰੀ, ਤੇ ਨਹੀਂ ਘਰ ਦੇ ਕੰਮ ਦੇ ਨਾਲ ਨਾਲ ਮੈਂ ਉਹ ਵੀ ਨਾਲ ਰੱਖੀ ਲੈਣ।
ਤਾਂ ਉਹ ਕੰਮ ਦੇ ਵਿੱਚ ਤਾਂ ਪੋਲੀਟੀਕਲ ਲਾਈਨ ਦੇ ਵਿੱਚ ਅਕਸਰ ਰੋਲੇ ਬੜੇ ਹੁੰਦੇ ਜੀ, ਥਾਣੇ ਕਚਹਿਰੀਆਂ ਪਰਚੇ, ਤਾਂ ਉਹ ਔਖਾ ਨਹੀਂ ਫਿਰ? ਉਹ ਕਿੱਦਾਂ ਮਤਲਬ ਕਰ ਲੋਗੇ ਨਾਲ ਖੇਤੀ ਦੇ ਨਾਲ ਕਿੱਦਾਂ ਹੈਂਡਲ?
ਕੋਈ ਔਖਾ ਨਹੀਂ ਆ, ਪਰਚੇ ਵੀ ਵਾਧੂ ਹੁੰਦੇ ਮੇਰੇ ਤੇ, ਤੇ ਲੋਕਾਂ ਤੇ ਵੀ ਕਰਾਉਂਦੇ ਆ, ਹੁੰਦੇ ਵੀ ਆ, ਕਰਦੇ ਵੀ ਆ, ਥਾਣੇ ਵੀ ਜਾਣਾ ਪੈਂਦਾ ਕਿਸੇ ਮੌਕੇ ਤੇ ਹਰ ਥਾਂ ਤੇ ਜਾਣਾ ਪੈਂਦਾ, ਜਾਈਦਾ ਆ ਨਾਲ ਭੈਣ ਭਰਾ ਸਾਰੇ ਨਾਲ ਲੈ ਕੇ ਜਾਈਦਾ, ਜਿੱਥੇ ਕੋਈ ਮਸਲਾ ਅੜਿਆ ਹੋਵੇ ਉੱਥੇ ਜਾਣਾ ਪੈਂਦਾ ਆ, ਫਿਰ ਉਹ ਹੈਂਡਲ ਕਰਨਾ ਪੈਂਦਾ। ਜ਼ਿਆਦਾਤਰ ਤੇ ਘਰ ਦੇ ਵਿੱਚ ਹੀ ਕਰ ਲਈਦੇ, ਪਿੰਡ ਵਿੱਚ ਹੀ ਕਰ ਲਈਦੇ ਆ। ਜੇ ਕੋਈ ਅੜਿਆ ਫਸਿਆ ਹੋਵੇ ਤਾਂ ਉਹ ਚੌਂਕੀ ਜਾ ਕੇ ਕਰ ਲਈਦਾ।
ਮਤਲਬ ਪਰਚੇ ਵੀ ਹੋਏ ਨੇ?
ਪਰਚੇ ਵੀ ਹੋਏ ਨੇ।
ਕਿੰਨੇ ਪਰਚੇ?
ਪਰਚੇ 7 ਹੋਏ ਸੀ, 3 ਕੋਰਟ 'ਚ ਚੱਲਦੇ ਪਏ ਆ, ਬਾਕੀ 3 ਖਾਰਜ ਹੋ ਗਏ ਆ। ਹਾਂਜੀ।
ਤਾਂ ਅਕਸਰ ਪਿੰਡ ਵਾਲੇ ਕਦੀ ਗੱਲ ਨਹੀਂ ਕਰਦੇ ਕਿ ਰਾਜੀ ਇਕੱਲੀ ਲੱਗੀ ਰਹਿੰਦੀ ਆ, ਕਿਉਂਕਿ ਇਹ ਜਿੰਨੀ ਤੁਸੀਂ ਪੈਲੀ ਕਹਿ ਰਹੇ ਹੋ 10 ਕਿੱਲੇ, 10 ਕਿੱਲੇ ਵਾਹੁਣੇ ਬੜੇ ਔਖੇ ਨੇ, ਫਿਰ ਕੱਦੂ ਕਰਨਾ, ਜੋ ਝੋਨਾ ਲਾਉਣਾ ਜਾਂ ਵੱਖ-ਵੱਖ ਹੋਰ ਵੀ ਕੋਈ ਖੇਤੀ ਕਰਨੀ ਤਾਂ ਬੜੀ ਔਖੀ ਨਹੀਂ ਲੱਗਦੀ?
ਨਹੀਂ ਸਰ, ਪਹਿਲਾਂ ਕਹਿੰਦੇ ਹੁੰਦੇ ਸੀ, ਮੈਨੂੰ ਔਖਾ ਨਹੀਂ ਲੱਗਦਾ, ਮੈਨੂੰ ਤੇ ਇਹ ਤੋਂ ਵੀ ਜ਼ਿਆਦਾ ਪੈਲੀ ਚਲੋ ਪਰਮਾਤਮਾ ਦਵੇ, ਕੋਈ ਗੱਲ ਨਹੀਂ ਆ। ਮੇਰੇ 4 ਕਿੱਲੇ ਪਿੰਡ ਤੋਂ ਬਾਹਰ ਵਾਰਿਆ, 6 ਇੱਥੇ ਆ, ਤੇ ਆਰਾਮ ਦੇ ਨਾਲ ਮੈਂ ਇੱਧਰ ਕਿੱਲਾ ਕੱਦੂ ਕਰ ਜਾਣਾ ਹੁੰਦਾ, ਕਿੱਲਾ ਉੱਧਰ ਕਰ ਆਉਣਾ, ਕਿੱਲਾ ਇੱਧਰ ਕਰ ਲੈਣਾ, ਕਿੱਲਾ ਉੱਧਰ ਕਰ ਲੈਣਾ। ਤੇ ਜੇ ਮੈਂ ਉਤਰਾ ਫਸਲ ਵਾਹੁਣੀ ਵੀ 4 ਕਿੱਲੇ ਪਹਿਲਾਂ ਉੱਧਰ ਬੀਜ ਆਉਣੀ ਆ ਤੇ ਬਾਕੀ ਇੱਧਰ ਆਣ ਕੇ ਬੀਜ ਲੈਣੀ ਆ। ਮੈਨੂੰ ਕੋਈ ਦਿੱਕਤ ਨਹੀਂ ਆਉਂਦੀ, 20 ਮਿੰਟ ਦੇ ਵਿੱਚ ਮੈਂ ਕਿੱਲਾ ਵਾਹ ਲੈਂਦੀ।
20 ਮਿੰਟਾਂ 'ਚ?
20 ਮਿੰਟਾਂ ਦੇ ਵਿੱਚ।
ਉਹ ਕਿਵੇਂ 20 ਮਿੰਟਾਂ 'ਚ ਕਿਵੇਂ ਕਰ ਲੈਂਦੇ ਹੋ? ਕਿਉਂਕਿ ਅਕਸਰ ਕਿਹਾ ਜਾਂਦਾ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਆਪਣੀ ਖੇਤੀ ਕਰਕੇ ਰਾਜੀ ਨਹੀਂ, ਬਾਹਰ ਨੂੰ ਜ਼ਿਆਦਾ ਰੁੱਖ ਕਰ ਰਹੇ ਨੇ।
ਬਾਹਰ ਤੇ ਉਹ ਬੇਵਕੂਫੀ ਆ, ਬਾਹਰ ਦੇ ਆਪਾਂ ਇੱਥੇ ਕਿਸਾਨੀ ਦੇ ਨਾਲ ਵਧੀਆ ਤੇ ਮੋਹ ਰੱਖੀਏ, ਤੁਹਾਡੀ ਇੱਥੇ ਕੈਨੇਡਾ ਆ, ਠੀਕ ਆ ਨਾ। ਹਲ ਵਾਲੋ ਕਹਿੰਦੇ ਜਸਵਿੰਦਰ ਬਰਾੜ ਦਾ ਕੀ ਗਾਣਾ ਹੈਗਾ, ਡੂੰਘਾ ਵਾਲਾ ਹਲ ਵੇ ਤੇਰੀ ਇੱਥੇ ਕੈਨੇਡਾ, ਤੇ ਜੇ ਆਪਾਂ ਇੱਥੇ ਹੀ ਹਲ ਵਾਹ ਕੇ ਖਾ ਲਾਂਗੇ, ਤੁਹਾਡੀ ਇੱਥੇ ਕੈਨੇਡਾ ਆ।
ਮਤਲਬ ਤਰੀਕਾ ਆਉਣਾ ਚਾਹੀਦਾ ਉਹਦਾ ਇੱਥੇ ਹੀ।
ਤਰੀਕਾ ਆਉਣਾ ਚਾਹੀਦਾ, ਤਰੀਕਾ ਆਉਣਾ ਚਾਹੀਦਾ ਹਰ ਕੰਮ ਦਾ। ਤਰੀਕਾ ਕਿਹੜੇ ਜੰਮਦੇ ਮਤਲਬ ਹੋਈਦਾ ਵਾ, ਤੇ ਆਪਾਂ ਨੂੰ ਥੋੜਾ ਤਰੀਕਾ ਵੀ ਵਧੀਆ ਤਰੀਕੇ ਦੇ ਨਾਲ ਕਰਨਾ ਚਾਹੀਦਾ ਵਾ।